ਹੁਸ਼ਿਆਰਪੁਰ।
ਮੁੰਡੇ ਹੈਗੇ।
ਹੈਲੋ। ਹਾਂ।
ਆਹ ਹਿਸਾਬ ਨਾਲ ਇਹ ਇੱਥੋਂ ਆ ਰਿਹਾ ਗੱਡੀ ਰੌਂਗ। ਇਹ ਪਤਾ ਨਹੀਂ ਕੀ ਹੋਇਆ, ਮੈਨੂੰ ਨਹੀਂ ਪਤਾ, ਮੈਂ ਕਲੀਅਰ ਨਹੀਂ ਹੈਗਾ ਮੈਂ, ਪਰ ਇਹ ਚਲਾ, ਇਹ ਗੱਡੀ ਚਲਾ ਰਿਹਾ ਜਦੋਂ ਮੈਂ ਮੈਂ ਜਦੋਂ ਮੌਕੇ ਤੇ ਆਇਆ, ਠੀਕ ਹੈ, ਇਹ ਗੱਡੀ ਚਲਾ ਰਿਹਾ।
ਓਕੇ। ਤੁਹਾਡਾ ਲਾਇਸੈਂਸ ਹੈਗਾ?
ਇਹ ਬਾ- ਇਹ ਬਾਰਡਰ ਹੈ ਇਹਨੂੰ ਇਹ ਚਲਾ- ਉਹ ਮੁੰਡੇ ਸੀ ਵਿਚਾਰਿਆਂ ਨੇ ਮਦਦ ਮਦਦ ਬੜੀ ਕੀਤੀ ਇੱਥੇ, ਭਾਰੂ ਦੇ ਬੰਦੇ ਮੁੰਡੇ ਸੀਗੇ।
ਦੇਖੋ, ਗੱਲ ਪਤਾ ਕੀ ਆ। ਹਾਂ ਹਾਂ।
ਇਹਨਾਂ ਨੇ ਮਦਦ ਬਹੁਤ ਕੀਤੀ। ਉਹ ਵਿਚਾਰੇ ਨੂੰ ਚੱਕ ਕੇ ਹਸਪਤਾਲ ਲਿਆ, ਨਾਲ ਹਰੀ ਪਿਆ। ਇਹ ਕਹਿੰਦਾ ਲੈ ਤੁਸੀਂ ਤਾਂ ਮੈਨੂੰ ਬਿਠਾ ਲੈਣਾ, ਤੁਸੀਂ ਇੱਥੇ ਇੰਡੀਆ ਦੇ ਕਾਨੂੰਨ, ਮੈਂ ਇੱਥੇ ਫਸ ਜਾਣਾ ਤੁਸੀਂ।
ਹੈਂ?
ਕਿਉਂ ਨਹੀਂ ਇਹਦਾ ਇਹਦਾ ਇਹ ਕਰੀ ਜਾ ਰਿਹਾ ਵੀ ਮੇਰੇ ਨਹੀਂ ਲੱਗੀ ਮੇਰੀ, ਇਹ ਇਹ ਗੱਡੀ ਦੇ ਵਿੱਚ ਬੈਠਾ ਸੀ, ਮੈਂ ਡਰਾਈਵ ਕਰਦਾ ਸੀ।
ਨਹੀਂ ਨਹੀਂ, ਮੈਂ ਨਹੀਂ ਵਿੱਚ ਕੁਛ ਕਰ ਰਿਹਾ ਜੀ।
ਇਹ
ਮੈਂ ਵਿੱਚ ਨਹੀਂ ਬੈਠਾ,
ਇਹ ਬੇਟੇ,
ਝੂਠ ਬੋਲਦਾ।
ਮੈਂ ਨਹੀਂ ਗਿਆ।
ਤੁਸੀਂ ਇਹ ਕਿਹਾ ਵੀ ਪਹਿਲਾਂ ਮੈਂ ਬੈਠਾ ਸੀ, ਤੁਸੀਂ ਇਦਾਂ ਕਹਿੰਦੇ ਹੋਵੋਗੇ।
ਫੋਟੋ ਖਿੱਚ ਪਹਿਲਾਂ।
ਸਰ, ਮੈਂ ਕਿਹਾ ਮੈਂ ਦੋ ਘੰਟੇ।
ਚਲੋ ਕੋਈ ਨਹੀਂ, ਕਰ ਲੈਂਦੇ।
ਦੇ ਪਏ ਸੀਗੇ।
ਉਹ ਚਲੋ ਕੋਈ ਨਹੀਂ ਸਰ। ਆ ਬੇਟਾ, ਫੋਟੋ ਖਿੱਚ ਲੈ ਪਹਿਲਾਂ। ਓਕੇ ਸਰ, ਖਿੱਚੋ ਫੋਟੋ।
ਮੁੰਡੇ ਹੈਗੇ।
ਹੈਲੋ। ਹਾਂ।
ਆਹ ਹਿਸਾਬ ਨਾਲ ਇਹ ਇੱਥੋਂ ਆ ਰਿਹਾ ਗੱਡੀ ਰੌਂਗ। ਇਹ ਪਤਾ ਨਹੀਂ ਕੀ ਹੋਇਆ, ਮੈਨੂੰ ਨਹੀਂ ਪਤਾ, ਮੈਂ ਕਲੀਅਰ ਨਹੀਂ ਹੈਗਾ ਮੈਂ, ਪਰ ਇਹ ਚਲਾ, ਇਹ ਗੱਡੀ ਚਲਾ ਰਿਹਾ ਜਦੋਂ ਮੈਂ ਮੈਂ ਜਦੋਂ ਮੌਕੇ ਤੇ ਆਇਆ, ਠੀਕ ਹੈ, ਇਹ ਗੱਡੀ ਚਲਾ ਰਿਹਾ।
ਓਕੇ। ਤੁਹਾਡਾ ਲਾਇਸੈਂਸ ਹੈਗਾ?
ਇਹ ਬਾ- ਇਹ ਬਾਰਡਰ ਹੈ ਇਹਨੂੰ ਇਹ ਚਲਾ- ਉਹ ਮੁੰਡੇ ਸੀ ਵਿਚਾਰਿਆਂ ਨੇ ਮਦਦ ਮਦਦ ਬੜੀ ਕੀਤੀ ਇੱਥੇ, ਭਾਰੂ ਦੇ ਬੰਦੇ ਮੁੰਡੇ ਸੀਗੇ।
ਦੇਖੋ, ਗੱਲ ਪਤਾ ਕੀ ਆ। ਹਾਂ ਹਾਂ।
ਇਹਨਾਂ ਨੇ ਮਦਦ ਬਹੁਤ ਕੀਤੀ। ਉਹ ਵਿਚਾਰੇ ਨੂੰ ਚੱਕ ਕੇ ਹਸਪਤਾਲ ਲਿਆ, ਨਾਲ ਹਰੀ ਪਿਆ। ਇਹ ਕਹਿੰਦਾ ਲੈ ਤੁਸੀਂ ਤਾਂ ਮੈਨੂੰ ਬਿਠਾ ਲੈਣਾ, ਤੁਸੀਂ ਇੱਥੇ ਇੰਡੀਆ ਦੇ ਕਾਨੂੰਨ, ਮੈਂ ਇੱਥੇ ਫਸ ਜਾਣਾ ਤੁਸੀਂ।
ਹੈਂ?
ਕਿਉਂ ਨਹੀਂ ਇਹਦਾ ਇਹਦਾ ਇਹ ਕਰੀ ਜਾ ਰਿਹਾ ਵੀ ਮੇਰੇ ਨਹੀਂ ਲੱਗੀ ਮੇਰੀ, ਇਹ ਇਹ ਗੱਡੀ ਦੇ ਵਿੱਚ ਬੈਠਾ ਸੀ, ਮੈਂ ਡਰਾਈਵ ਕਰਦਾ ਸੀ।
ਨਹੀਂ ਨਹੀਂ, ਮੈਂ ਨਹੀਂ ਵਿੱਚ ਕੁਛ ਕਰ ਰਿਹਾ ਜੀ।
ਇਹ
ਮੈਂ ਵਿੱਚ ਨਹੀਂ ਬੈਠਾ,
ਇਹ ਬੇਟੇ,
ਝੂਠ ਬੋਲਦਾ।
ਮੈਂ ਨਹੀਂ ਗਿਆ।
ਤੁਸੀਂ ਇਹ ਕਿਹਾ ਵੀ ਪਹਿਲਾਂ ਮੈਂ ਬੈਠਾ ਸੀ, ਤੁਸੀਂ ਇਦਾਂ ਕਹਿੰਦੇ ਹੋਵੋਗੇ।
ਫੋਟੋ ਖਿੱਚ ਪਹਿਲਾਂ।
ਸਰ, ਮੈਂ ਕਿਹਾ ਮੈਂ ਦੋ ਘੰਟੇ।
ਚਲੋ ਕੋਈ ਨਹੀਂ, ਕਰ ਲੈਂਦੇ।
ਦੇ ਪਏ ਸੀਗੇ।
ਉਹ ਚਲੋ ਕੋਈ ਨਹੀਂ ਸਰ। ਆ ਬੇਟਾ, ਫੋਟੋ ਖਿੱਚ ਲੈ ਪਹਿਲਾਂ। ਓਕੇ ਸਰ, ਖਿੱਚੋ ਫੋਟੋ। ਗੱਡੀ ਬਹੁਤ ਫਾਸਟ ਸੀ, ਹੈ ਨਾ?
ਇਹ ਬ੍ਰੈਕਟ ਭਰਾਓ ਨਾ ਭਾਈ, ਬਾਹਰ ਭਾਈ, ਇਹ ਬ੍ਰੈਕਟ ਭਰਾਓ ਉੱਪਰੋਂ।
ਕੋਈ ਨਹੀਂ, ਕੋਈ ਨਹੀਂ ਸਰ, ਕਰਾਂਗੇ ਕਰਾਂਗੇ।
ਗੱਡੀ ਬਹੁਤ ਫਾਸਟ ਸੀ, ਹੈ ਨਾ? ਕੋਈ ਨਾ, ਕੋਈ ਨਹੀਂ ਸਰ, ਕਰਨਾ। ਮੇਰੀ ਗੱਲ ਸੁਣੋ। ਯਾਰ ਤੁਸੀਂ ਨਾ ਇਧਰ ਆ ਜਾਓ, ਆ ਜਾਓ, ਚੌਥਾ ਨੰਬਰ ਬੈਠ ਯਾਰ। ਇਕਬਾਲ, ਅੱਗੇ ਹੋ ਜਾ ਬਾਬੂ ਜੀ, ਬਾਬੂ ਜੀ ਅੱਗੇ ਹੋ ਜਾਓ।
ਬਲਵਿੰਦਰ ਦਾ ਨੰਬਰ ਦੇ ਮੈਨੂੰ ਮਾੜਾ ਜਿਹਾ।
ਆਪਾਂ ਵੀ ਇਨਸਾਨੀਅਤ ਦੇ ਨਾਂ ਤੇ ਖੜੇ ਹੋਏ ਆ, ਨਹੀਂ ਤੇ ਆਪਾਂ ਤੇ ਉੱਧਰ ਜਾਣਾ ਸੀ ਕਿਤੇ ਆਪਾਂ ਵੀ ਘਰ।
ਗੇਟ ਤੇ ਆਉਂਦਾ ਪਿਆ, ਉਹ ਮੋਹਰੇ ਬੰਦਾ ਆ ਜਾਏ।
ਆਈ ਯਾਰ
ਮਾਰੇ ਇੱਥੇ।
ਕਾਰ ਦਾ ਤੇ ਮੋਟਰਸਾਈਕਲ।
ਉਹ ਯਾਰ ਤੇ ਏਅਰ ਬੈਗ ਉੱਦਾਂ ਹੀ ਖੁੱਲ ਜਾਂਦੇ ਆ।
ਨਹੀਂ ਨਹੀਂ, ਇੱਥੇ ਬਸ ਠੀਕ ਹੈ, ਆਉਣ ਦਿਓ ਉਹਨੂੰ। ਨਾ ਨਾ, ਤੂੰ ਨਾ ਆ, ਬੰਦਾ ਆ ਜਾਊਗਾ, ਠੀਕ ਹੈ।
ਜਨਾਬ, ਇਹ ਇੱਧਰ ਦੀ ਕਿੱਧਰ ਆ ਗਏ?
ਇੱਧਰ ਦੂਜੀ ਲੱਗ ਗਈ।
ਉਹ ਗੱਡੀ ਮਾਰੀ। ਨਹੀਂ ਨਹੀਂ, ਮੇਰੀ ਗੱਲ ਸਮਝੇ ਕਿ ਨਹੀਂ ਸਮਝਿਆ? ਹਾਂਜੀ ਹਾਂਜੀ। ਹਾਂ, ਇਹ ਨਹੀਂ ਕਿ ਉਹ ਬੰਦਾ ਬਚ ਜਾਵੇ। ਮੈਂ ਭੈਣ ਜੀ ਤੁਸੀਂ।